ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਕਾਫੀ ਕਮੈਂਟ ਵੀ ਆਉਂਦੇ ਆ ਕਿ ਬੰਦਗੀ ਸਮੇਂ ਹੀ ਅੱਖਾਂ ਦੇ ਵਿੱਚੋਂ ਹੰਝੂ ਕਿਉਂ ਆਉਂਦੇ ਆ, ਸੋ ਹੰਝੂ ਆਉਣ ਦਾ ਕਾਰਨ ਕੀ ਹੈ? ਸੋ ਹੰਝੂ ਆਉਣ ਦੇ ਬਹੁਤ ਸਾਰੇ ਕਾਰਨ ਹੁੰਦੇ ਆ। ਸੋ ਆਪਾਂ ਅੱਜ ਦੀ ਵੀਡੀਓ ਰਾਹੀਂ ਇਹ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ। ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਇੱਥੇ ਪਹਿਲਾਂ ਇੱਕ ਦੋ ਕਮੈਂਟ ਦੱਸ ਦਿੰਨੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਇਹਨਾਂ ਨੇ ਲਿਖਿਆ ਹੈ, ਪਹਿਲਾਂ ਤਾਂ ਜੈ ਪੀਰਾਂ ਦੀ, ਜੈ ਸਾਈਆਂ ਦੀ। ਕਹਿੰਦੇ ਕਿ ਵੀਡੀਓ ਰੋਜ਼ ਤੁਸੀਂ ਪਾ ਦਿਆ ਕਰੋ, ਉਡੀਕ ਲੱਗੀ ਰਹਿੰਦੀ ਹੈ। ਸੋ ਦੇਖੋ, ਬੇਨਤੀ ਕਰਨ ਦੀ ਜ਼ਰੂਰਤ ਨਹੀਂ। ਸੋ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਵੀਡੀਓ ਨੂੰ, ਸੁਣਦੇ ਹੋ, ਸਮਝਦੇ ਹੋ, ਜਿਹਦੇ ਨਾਲ ਤੁਸੀਂ ਆਪਣਾ ਪਰਮਾਤਮਾ ਵੱਲ ਧਿਆਨ ਵੀ ਜੋੜਦੇ ਹੋ। ਸੋ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਸੋ ਬਾਕੀ ਕਈ ਵਾਰ ਬੀਜੀ ਹੁੰਦੇ, ਇਸ ਕਰਕੇ ਟਾਈਮ ਨਹੀਂ ਮਿਲਦਾ ਵੀਡੀਓ ਬਣਾਉਣ ਦਾ। ਸੋ ਕੱਲ੍ਹ ਵੀ ਵੀਡੀਓ ਨਹੀਂ ਬਣਾ ਹੋਈ, ਇਸ ਕਰਕੇ ਅਸੀਂ ਮਾਫੀ ਚਾਹੁੰਦੇ ਤੁਹਾਡੇ ਤੋਂ। ਸੋ ਅੱਗੇ ਤੋਂ ਧਿਆਨ ਰੱਖਾਂਗੇ। ਵੈਸੇ ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਵੀਡੀਓ ਇੱਕ ਬਣਾਈ ਜਾਵੇ। ਸੋ ਬਾਕੀ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਿਹਾ ਕਰੋ, ਕਿਉਂਕਿ ਆਪਾਂ ਪਰਮਾਤਮਾ ਤੋਂ ਬਿਨਾਂ ਬਹੁਤ ਜ਼ਿਆਦਾ ਅਧੂਰੇ ਹਾਂ। ਸੋ ਪਰਮਾਤਮਾ ਨਾਲ ਹੋਵੇਗਾ ਤੇ ਇਹ ਜੀਵਨ ਜਿਹੜਾ ਆ ਵਧੀਆ ਬਤੀਤ ਹੋ ਜਾਂਦਾ ਹੈ। ਇਸ ਕਰਕੇ ਹਮੇਸ਼ਾ ਇਹਨਾਂ ਗੱਲਾਂ ਦਾ ਧਿਆਨ ਰੱਖੋ ਕਿ ਅਸੀਂ ਆਪਣਾ ਜੀਵਨ ਜਿਹੜਾ ਵਧੀਆ ਤਰੀਕੇ ਦੇ ਨਾਲ ਆਪਣਾ ਜੀਵਨ ਗੁਜ਼ਾਰ ਸਕੀਏ। ਸੋ ਪਰਮਾਤਮਾ ਦੀ ਕਿਰਪਾ ਰਹੇਗੀ ਤਾਂ ਜੀਵਨ ਵਧੀਆ ਹੀ ਵਧੀਆ ਹੁੰਦਾ ਆ। ਮੁਸ਼ਕਲਾਂ ਜ਼ਰੂਰ ਆਉਂਦੀਆਂ ਆ, ਪਰ ਬਹੁਤੀ ਦੇਰ ਉਸ ਇਨਸਾਨ ਦੀ ਜ਼ਿੰਦਗੀ ਵਿੱਚ ਮੁਸ਼ਕਲ ਠਹਿਰਦੀ ਨਹੀਂ ਜਿਹਦਾ ਪਰਮਾਤਮਾ 'ਤੇ ਵਿਸ਼ਵਾਸ ਹੋਵੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਦੂਸਰਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਬਾਬਾ ਜੀ ਤੁਹਾਨੂੰ ਹਮੇਸ਼ਾ ਤੰਦਰੁਸਤ ਰੱਖਣ, ਜੇਕਰ ਤੁਸੀਂ ਤੰਦਰੁਸਤ ਹੋਵੋਗੇ ਤੇ ਸਾਨੂੰ ਵੀਡੀਓ ਰਾਹੀਂ ਗਿਆਨ ਮਿਲਦਾ ਰਹੇਗਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਇੰਨੀਆਂ ਜ਼ਿਆਦਾ ਦੁਆਵਾਂ ਦਿੰਦੇ ਆ। ਸੋ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ। ਸੋ ਜਦੋਂ ਆਪਣਿਆਂ ਦਾ ਸਾਥ ਹੋਵੇ ਤਾਂ ਫਿਰ ਜ਼ਿੰਦਗੀ ਵੀ ਵਧੀਆ ਲੱਗਦੀ ਹੈ। ਸੋ ਤੁਹਾਡੇ ਕਮੈਂਟ ਸਾਨੂੰ ਹਿੰਮਤ ਦਿੰਦੇ ਆ। ਸੋ ਜਦੋਂ ਤੁਸੀਂ ਵਧੀਆ ਕਮੈਂਟ ਕਰਦੇ ਹੋ, ਵੀਡੀਓ ਨੂੰ ਸੁਣਦੇ ਵੀ ਹੋ, ਸਮਝਦੇ ਹੋ, ਤਾਂ ਕੁਝ ਗੱਲਾਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਦੇ ਆ ਤੇ ਸਾਨੂੰ ਵੀ ਵਧੀਆ ਲੱਗਦਾ ਹੈ, ਸਾਨੂੰ ਵੀ ਹੋਰ ਜ਼ਿਆਦਾ ਹਿੰਮਤ ਮਿਲਦੀ ਆ ਕਿ ਇੰਨੇ ਜਣਿਆਂ ਦਾ ਵਿਸ਼ਵਾਸ ਜਿਹੜਾ ਇਸ ਚੈਨਲ ਦੇ ਨਾਲ ਬਣਿਆ ਹੋਇਆ ਆ ਤੇ ਸਦਾ ਬਣਿਆ ਹੀ ਰਹੇ। ਸੋ ਪਰਮਾਤਮਾ ਤੁਹਾਨੂੰ ਵੀ ਹਮੇਸ਼ਾ ਤੰਦਰੁਸਤ ਰੱਖੇ। ਸੋ ਤੰਦਰੁਸਤ ਪਰਮਾਤਮਾ ਉਦੋਂ ਰੱਖਦਾ ਹੈ ਇਨਸਾਨ ਨੂੰ ਜਦੋਂ ਸਾਡਾ ਵਿਸ਼ਵਾਸ ਪੱਕਾ ਹੁੰਦਾ ਮੁਰਸ਼ਿਦ 'ਤੇ। ਸੋ ਇਹ ਰੂਹਾਂ ਅੱਜ ਜੇਕਰ ਸਾਨੂੰ ਮਿਲੀਆਂ ਹੋਈਆਂ ਆ ਤਾਂ ਇਹ ਪਰਮਾਤਮਾ ਦੀ ਬਦੌਲਤ ਹੈ। ਸੋ ਜੇਕਰ ਅਸੀਂ ਪਰਮਾਤਮਾ ਦੇ ਨਾਲ ਪਿਆਰ ਪਾਵਾਂਗੇ ਤਾਂ ਉਹ ਪਰਮਾਤਮਾ ਬਹੁਤ ਗਹਿਰੇ ਰਿਸ਼ਤੇ ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ, ਉਹਨਾਂ ਦੇ ਨਾਲ ਜੋੜ ਦਿੰਦਾ ਹੈ। ਤੇ ਜਿਹੜੇ ਰਿਸ਼ਤੇ ਫਿਰ ਉਹ ਮੁਰਸ਼ਿਦ ਬਣਾਉਂਦਾ ਹੈ, ਉਹ ਰਿਸ਼ਤੇ ਕਦੇ ਟੁੱਟਦੇ ਵੀ ਨਹੀਂ, ਕਿਉਂਕਿ ਪਰਮਾਤਮਾ ਪਹਿਲਾਂ ਸਾਰੇ ਰਿਸ਼ਤਿਆਂ ਤੋਂ ਦੂਰ ਕਰਦਾ ਹੈ, ਪਰਖਦਾ ਹੈ। ਸੋ ਸਾਰਿਆਂ ਵੱਲੋਂ ਤੋੜ ਕੇ ਦੇਖਦਾ ਹੈ ਕਿ ਕਿੰਨੀ ਕੁ ਦੇਰ ਇਹ ਮੇਰੇ 'ਤੇ ਵਿਸ਼ਵਾਸ ਰੱਖ ਕੇ ਇਨਸਾਨ ਬੈਠਾ ਰਹਿ ਸਕਦਾ। ਸੋ ਜਿਹਨੇ ਯਕੀਨ ਕਰ ਲਿਆ ਉਹ ਤਰ ਜਾਂਦਾ ਹੈ। ਸੋ ਬਾਅਦ ਵਿੱਚ ਜੋ ਰਿਸ਼ਤਾ ਉਹ ਮੁਰਸ਼ਿਦ ਬਣਾਉਂਦਾ ਹੈ, ਉਹ ਪੱਕਾ ਮਜ਼ਬੂਤ ਰਿਸ਼ਤਾ ਬਣਾਉਂਦਾ ਹੈ। ਸੋ ਤੁਹਾਡੇ ਨਾਲ ਮਿਲਾਉਣ ਵਾਲਾ ਉਹ ਸੱਚਾ ਪਰਮਾਤਮਾ ਵਾਹਿਗੁਰੂ ਹੈ। ਸੋ ਜਿਨ੍ਹਾਂ ਨੇ ਇੰਨੀ ਹਿੰਮਤ ਦਿੱਤੀ ਤੇ ਇੱਥੇ ਤੱਕ ਲੈ ਕੇ ਆਂਦਾ ਕਿ ਅੱਜ ਅਸੀਂ ਵੀਡੀਓ ਰਾਹੀਂ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਹਾਂ, ਜਵਾਬ ਸਵਾਲ ਹੁੰਦੇ ਰਹਿੰਦੇ ਆ ਵੀਡੀਓ ਰਾਹੀਂ।
ਸੋ
ਇਸੇ ਤਰ੍ਹਾਂ ਪਰਮਾਤਮਾ ਦੇ ਨਾਲ ਜੁੜੇ ਰਹੋ ਤੇ ਹਮੇਸ਼ਾ ਪਰਮਾਤਮਾ ਤੁਹਾਨੂੰ ਵੀ ਤੰਦਰੁਸਤ ਰੱਖੇ ਤੇ ਹਮੇਸ਼ਾ ਖੁਸ਼ ਰਹੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਜੈ ਮਾਂ ਕਾਲੀ, ਜੈ ਪੀਰਾਂ ਦੀ, ਜੈ ਸਾਈਆਂ ਦੀ, ਬਹੁਤ ਬਹੁਤ ਧੰਨਵਾਦ ਹੈ। ਸੋ ਬਹੁਤ ਵਧੀਆ ਕਲਮਾ ਦਿੱਤਾ ਹੈ। ਸੋ ਇਸੇ ਤਰ੍ਹਾਂ ਪੀਰਾਂ ਫਕੀਰਾਂ ਦੇ ਨਾਲ ਜੋੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਦੇਖੋ, ਇਹਨਾਂ ਦੇ ਕਮੈਂਟ ਵੀ ਆਉਂਦੇ ਹੀ ਰਹਿੰਦੇ ਆ, ਹਰ ਇੱਕ ਵੀਡੀਓ ਤੇ ਆਉਂਦੇ ਆ। ਸੋ ਅਸੀਂ ਦੇਖਦੇ ਹੀ ਰਹੀਦਾ ਕਿ ਇਹਨਾਂ ਦੇ ਕਮੈਂਟ ਹਰ ਇੱਕ ਵੀਡੀਓ ਤੇ ਆ ਰਹੇ ਆ। ਗੋਬਿੰਦਗੜ੍ਹ ਤੋਂ, ਇਹ ਮੰਡੀ ਗੋਬਿੰਦਗੜ੍ਹ ਤੋਂ ਹੈ। ਸੋ ਇਹਨਾਂ ਦਾ ਕਮੈਂਟ ਹਰ ਇੱਕ ਵੀਡੀਓ ਤੇ ਆ ਰਿਹਾ ਆ। ਲੱਗਦਾ ਕਿ ਇਹ ਪੂਰਾ ਚੈਨਲ ਦੇਖ ਰਹੇ ਆ ਤੇ ਪੂਰੀਆਂ ਵੀਡੀਓ ਸਾਡੀਆਂ ਸੁਣ ਰਹੇ ਆ। ਸੋ ਜਦੋਂ ਕਿਸੇ ਨੂੰ ਖੋਜ ਕਰਨ ਦੀ ਆਦਤ ਹੋਵੇ ਕਿ ਅਸੀਂ ਕੁਝ ਸਿੱਖਣਾ ਹੈ ਤੇ ਅਸੀਂ ਖੋਜ ਕਰਨੀ ਆ, ਉੱਥੇ ਤੱਕ ਪਹੁੰਚਣਾ ਆ, ਕੋਈ ਨਾ ਕੋਈ ਕੰਮ ਦੀ ਗੱਲ ਮਿਲ ਜਾਵੇ। ਸੋ ਜਿਹੜਾ ਇਹਨਾਂ ਆਦਤਾਂ ਨੂੰ ਜ਼ਿੰਦਗੀ ਵਿੱਚ ਅਪਣਾਉਂਦਾ ਆ, ਖੋਜ ਕਰਦਾ ਆ ਆਪਣੇ ਲਈ, ਤੇ ਪਰਮਾਤਮਾ ਵੀ ਕਿਰਪਾ ਕਰਦਾ ਹੈ। ਸੋ ਜੇਕਰ ਹੁਣ ਕਹੀਏ ਕਿ ਫੋਨ ਚਲਾਉਣਾ ਆ, ਫੋਨ 'ਤੇ ਬਹੁਤ ਕੁਛ ਆਉਂਦਾ ਆ, ਬਹੁਤ ਕੁਛ ਉਲਟ ਹੀ ਹਰ ਕੋਈ ਅੱਜ ਕੱਲ੍ਹ ਦੇਖੀ ਜਾ ਰਿਹਾ, ਚੰਗੀ ਗੱਲ ਕੋਈ ਕੋਈ ਸੁਣਦਾ ਆ। ਸੋ ਜੇਕਰ ਫੋਨ ਚਲਾਉਂਦੇ ਆ, ਸਹੀ ਵਰਤੋਂ ਕਰਦੇ ਆ, ਪਰਮਾਤਮਾ ਦੀ ਤਰਫ ਜੁੜਦੇ ਆ ਤਾਂ ਗਿਆਨ ਵੱਧਦਾ ਹੈ। ਸੋ ਜਿੱਦਾਂ ਦੀ ਅਸੀਂ ਸੰਗਤ ਕਰਦੇ ਹਾਂ, ਉੱਦਾਂ ਦੀ ਰੰਗਤ ਹੁੰਦੀ ਹੈ। ਜਿੱਦਾਂ ਦਾ ਸੰਗ ਕਰਾਂਗੇ, ਉੱਦਾਂ ਦਾ ਹੀ ਰੰਗ ਚੜ੍ਹਦਾ ਹੈ। ਜੇਕਰ ਅਸੀਂ ਪਰਮਾਤਮਾ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਬਾਰੇ ਖੋਜ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਫਿਰ ਉਹ ਪਰਮਾਤਮਾ ਦਾ ਹੀ ਰੰਗ ਚੜ੍ਹੇਗਾ। ਸੋ ਜਿਹਨੂੰ ਆਪਣੇ ਮੁਰਸ਼ਿਦ ਨਾਲ ਪਿਆਰ ਹੈ, ਦੁਨੀਆਂਦਾਰੀ ਤੋਂ ਰਹਿਤ ਹੋ ਜਾਂਦਾ ਹੈ, ਇਹਨਾਂ ਗੱਲਾਂ ਨੂੰ ਮਾਇਨੇ ਨਹੀਂ ਰਖਾਉਂਦਾ ਜੋ ਅੱਜ ਕੱਲ੍ਹ ਚੱਲ ਰਿਹਾ ਆ, ਸਿਰਫ ਆਪਣੇ ਮੁਰਸ਼ਿਦ ਬਾਰੇ ਹੀ ਸੋਚਦਾ ਆ, ਤਾਂ ਮਾਲਕ ਵੀ ਉਹਦੇ 'ਤੇ ਕਿਰਪਾ ਜ਼ਰੂਰ ਕਰਦਾ ਹੈ। ਜਿਹੜਾ ਸਮਾਂ ਮਾਲਿਕ ਲਈ ਅਸੀਂ ਅੱਜ ਕੱਢ ਰਹੇ ਹਾਂ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇੰਨੀ ਕੁ ਕਦਰ ਮਾਲਕ ਪਵਾ ਦਿੰਦਾ ਆ ਕਿ ਇਨਸਾਨ ਸੋਚ ਵੀ ਨਹੀਂ ਸਕਦਾ ਕਿ ਉਹ ਪਰਮਾਤਮਾ ਕੀ ਤੋਂ ਕੀ ਬਣਾ ਦਿੰਦਾ ਹੈ। ਜਦੋਂ ਸਮਾਂ ਆਉਂਦਾ ਆ, ਮਿਲਦਾ ਉਦੋਂ ਹੀ ਆ, ਸਮੇਂ ਤੋਂ ਪਹਿਲਾਂ ਕੁਝ ਵੀ ਨਹੀਂ, ਕਿਉਂਕਿ ਪਰਮਾਤਮਾ ਨੇ ਸਭ ਕੁਛ ਤੈਅ ਕੀਤਾ ਹੁੰਦਾ ਕਿ ਕਿਸ ਸਮੇਂ 'ਤੇ ਜਾ ਕੇ ਕਿਹੜੀ ਚੀਜ਼ ਦੀ ਮੇਰੇ ਬੱਚੇ ਨੂੰ ਜ਼ਰੂਰਤ ਆ, ਫਿਰ ਉਹ ਦਿੰਦਾ ਹੈ। ਸੋ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਬਹੁਤ ਪਿਆਰੇ ਤੁਹਾਡੇ ਕਮੈਂਟ ਹੁੰਦੇ ਆ ਅਤੇ ਬਹੁਤ ਜ਼ਿਆਦਾ ਸਾਨੂੰ ਹਿੰਮਤ ਮਿਲਦੀ ਹੈ ਤੁਹਾਡੇ ਕਮੈਂਟ ਦੇਖ ਕੇ ਕਿ ਤੁਹਾਨੂੰ ਸਾਡੀਆਂ ਗੱਲਾਂ ਚੰਗੀਆਂ ਲੱਗਦੀਆਂ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਬੰਦਗੀ ਸਮੇਂ ਅੱਖਾਂ ਵਿੱਚੋਂ ਹੰਝੂ ਆਉਣ ਦਾ ਕੀ ਕਾਰਨ ਹੈ, ਕੀ ਸੰਕੇਤ ਹੈ? ਸੋ ਅਸੀਂ ਪਹਿਲਾਂ ਵੀ ਇੱਕ ਦੋ ਵੀਡੀਓ ਸ਼ਾਇਦ ਬਣਾ ਚੁੱਕੇ ਹਾਂ। ਸੋ ਜਦੋਂ ਅਸੀਂ ਬੰਦਗੀ ਕਰਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਉਸ ਸਮੇਂ ਜਿਹੜੇ ਅੱਖਾਂ ਵਿੱਚੋਂ ਹੰਝੂ ਆਉਂਦੇ ਆ, ਉਹ ਸਾਡੀਆਂ ਅੱਖਾਂ ਜਿਹੜੀਆਂ ਪਾਕ ਪਵਿੱਤਰ ਹੁੰਦੀਆਂ। ਜਦੋਂ ਆਤਮਾ ਉਸ ਪਰਮਾਤਮਾ ਨੂੰ ਨਜ਼ਦੀਕ ਦੇਖਦੀ ਆ, ਦਰਸ਼ਨ ਕਰਦੀ ਆ ਅਤੇ ਅੱਖਾਂ ਵਿੱਚੋਂ ਹੰਝੂ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਇਸ ਕਰਕੇ ਜਦੋਂ ਬੰਦਗੀ ਦੇ ਸਮੇਂ ਅੱਖਾਂ ਵਿੱਚੋਂ ਹੰਝੂ ਆਉਣ ਤਾਂ ਇਹ ਬਹੁਤ ਹੀ ਵਧੀਆ ਸੰਕੇਤ ਹੁੰਦਾ ਹੈ, ਅੱਖਾਂ ਵੀ ਪਾਕ ਪਵਿੱਤਰ ਹੋ ਜਾਂਦੀਆਂ ਆ। ਸੋ ਜਦੋਂ ਜਿੱਦਾਂ ਜਿੱਦਾਂ ਅਸੀਂ ਬੰਦਗੀ ਕਰਦੇ ਜਾਂਦੇ ਹਾਂ, ਉੱਦਾਂ ਉੱਦਾਂ ਉਹ ਪਰਮਾਤਮਾ ਸਾਨੂੰ ਸਾਫ਼ ਕਰਦਾ ਜਾਂਦਾ ਹੈ। ਸੋ ਇਹ ਅੱਖਾਂ ਦੀਆਂ ਪੁਤਲੀਆਂ ਵੀ ਸਾਫ਼ ਕਰ ਦਿੰਦਾ ਹੈ ਜਦੋਂ ਪਰਮਾਤਮਾ ਦੇ ਦੀਦਾਰ, ਕਿਉਂਕਿ ਅਸੀਂ ਇਹਨਾਂ ਅੱਖਾਂ ਦੇ ਨਾਲ ਦੁਨਿਆਵੀ ਦੁਨੀਆ ਨੂੰ ਦੇਖਦੇ ਹਾਂ, ਪਰ ਅਸੀਂ ਉਸ ਮੁਰਸ਼ਿਦ ਨੂੰ ਨਹੀਂ ਦੇਖ ਸਕਦੇ ਜਿੰਨਾ ਚਿਰ ਇਹ ਅੱਖਾਂ ਸਾਫ਼ ਨਾ ਹੋ ਜਾਣ। ਸੋ ਜਦੋਂ ਇਹ ਅੱਖਾਂ ਸਾਫ਼ ਹੋ ਜਾਂਦੀਆਂ ਆ ਤਾਂ ਫਿਰ ਮੁਰਸ਼ਿਦ ਦੇ ਦੀਦਾਰ ਵੀ ਹੋ ਜਾਂਦੇ ਨੇ ਅਤੇ ਤੀਸਰਾ ਨੇਤਰ ਖੁੱਲ੍ਹਣ ਦੀ ਸ਼ਕਤੀ ਵੀ ਮਿਲ ਜਾਂਦੀ ਆ ਜਦੋਂ ਅਸੀਂ ਚੰਗਾ ਕਰਮ ਕਰਦੇ ਜਾਂਦੇ ਹਾਂ, ਭਜਨ ਬੰਦਗੀ ਨਾਲ ਜੁੜਦੇ ਜਾਂਦੇ ਹਾਂ। ਸੋ ਇਸ ਕਰਕੇ ਬਹੁਤ ਹੀ ਵਧੀਆ ਸੰਕੇਤ ਹੈ। ਸੋ ਇਹ ਇਹਨਾਂ ਦਾ ਮਤਲਬ ਹੁੰਦਾ ਹੈ। ਸੋ ਵਧੀਆ ਸੰਕੇਤ ਹੁੰਦਾ ਆ ਕਿ ਭਜਨ ਬੰਦਗੀ ਕਰਦੇ ਸਮੇਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਪੈਣੇ ਜਾਂ ਫਿਰ ਖੁਸ਼ੀ ਦੇ ਵਿੱਚ ਰੋਣਾ ਸ਼ੁਰੂ ਕਰ ਦੇਣਾ। ਸੋ ਕਈ ਇਨਸਾਨ ਸਿਮਰਨ ਕਰਦੇ ਕਰਦੇ ਭੁੱਬਾਂ ਮਾਰ ਮਾਰ ਰੋਣ ਲੱਗ ਪੈਂਦੇ ਆ ਕਿਉਂਕਿ ਉਹਨੂੰ ਮੁਰਸ਼ਿਦ ਦੇ ਦੀਦਾਰ ਹੁੰਦੇ ਆ, ਪਰ ਇਨਸਾਨ ਨੂੰ ਸਮਝ ਇਹ ਸੰਕੇਤ ਦੇ ਨਾਲ ਹੀ ਲੱਗਦੀ ਆ ਕਿਉਂਕਿ ਇਨਸਾਨ ਇੰਨੇ ਜੋਗਾ ਨਹੀਂ ਹੁੰਦਾ ਕਿ ਸਿੱਧਾ ਹੀ ਪਰਮਾਤਮਾ ਨੂੰ ਦੇਖ ਸਕੇ। ਸੋ ਇਹ ਕੁਝ ਸੰਕੇਤ ਉਹ ਪਰਮਾਤਮਾ ਦਿੰਦਾ ਹੈ ਜਿਨ੍ਹਾਂ ਦੇ ਰਾਹੀਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਉਹ ਪਰਮਾਤਮਾ ਦੀ ਕਿਰਪਾ ਹੈ। ਕਿਉਂਕਿ ਜਦੋਂ ਆਤਮਾ ਪਰਮਾਤਮਾ ਨੂੰ ਦੇਖਦੀ ਹੈ ਤਾਂ ਫਿਰ ਭੁੱਬਾਂ ਮਾਰ-ਮਾਰ ਰੋਂਦੀ, ਕਿਉਂਕਿ ਜਨਮਾਂ ਜਨਮਾਂ ਤੋਂ ਇਹ ਵਿਛੜੀ ਰੂਹ ਜਦੋਂ ਆਪਣੇ ਮੁਰਸ਼ਿਦ ਨੂੰ ਦੇਖਦੀ ਆ ਤਾਂ ਫਿਰ ਅੱਖਾਂ ਵਿੱਚੋਂ ਹੰਝੂ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਇਸ ਕਰਕੇ ਬਹੁਤ ਹੀ ਵਧੀਆ ਸੰਕੇਤ ਹੈ ਜੀ। ਸੋ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।